ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਕੀਤੇ ਗਏ ਸੰਗਤ ਨੂੰ ਵਚਨ, ਜਿਹੜੇ ਸੌ ਸਾਖੀ ਵਿੱਚ ਨੋਟ ਕੀਤੇ ਗਏ ਹਨ, ਉਹਨਾਂ ਵਿੱਚ ਅੱਗੇ ਜਿਹੜੀ ਸੌ ਸਾਖੀ ਹੈ, ਚੌਦ੍ਹਵੀਂ ਸਾਖੀ ਚੱਲਦੀ ਹੈ। ਅਗਲੀ ਸਾਖੀ ਚੌਦ੍ਹਵੀਂ ਸਾਖੀ ਹੈ। ਸੋ ਇੱਕ ਵਾਰ ਗੁਰੂ ਜੀ ਦਰਿਆ ਦੇ ਕਿਨਾਰੇ ਬੈਠੇ ਸਨ। ਸਾਰੀ ਸੰਗਤ ਦੂਰ ਸੀ, ਪਰ ਇੱਕ ਸਿੰਘ ਜਿਹੜਾ ਚੌਰ ਕਰਨ ਵਾਲਾ ਸਿੰਘ, ਹਸ਼ਨਾਕ ਸਿੰਘ ਜਿਹੜਾ ਸੀਗਾ, ਉਹ ਨੇੜੇ ਸੀ ਤੇ ਬਾਕੀ ਸਾਰੇ ਸੰਗਤ ਦੂਰ ਸੀ। ਤਾਂ ਮਹਾਰਾਜ ਨੇ ਸੰਗਤ ਵੱਲ ਨੂੰ ਛੋਟਾ ਜਿਹਾ ਪੱਥਰ ਜਿਹੜਾ ਉੱਧਰ ਨੂੰ ਮਾਰਿਆ ਤੇ ਸਾਰਿਆਂ ਨੂੰ ਦੱਸਿਆ ਤੇ ਵਚਨ ਕੀਤੇ, ਨਾ ਸੋਇਆ ਨਾ ਜਾਗਿਆ ਨਾ ਕੁਝ ਕਰੀ ਪੁਕਾਰ, ਬੁੱਢੇ ਨਰ ਨਾਰੀ ਜੁਵਤ ਦਾਬੈ ਅਸੁਰ ਕੁਆਰ। ਨਾ ਕੋ ਦੁਨੀਆ ਦੀ ਤਰਫ ਸੇ ਸੋਇਆ, ਨਾ ਹੀ ਨਾਮ ਕੀ ਤਰਫ ਸੇ ਜਾਗਾ। ਯਾਨੀ ਕਿ ਦੁਨੀਆ ਦੀਆਂ ਵਾਸ਼ਨਾਵਾਂ ਤੋਂ ਨਾ ਤਾਂ ਮਨੁੱਖ ਉੱਧਰੋਂ ਹਟਦਾ ਹੈ ਤੇ ਨਾ ਹੀ ਨਾਮ ਦੀ ਤਰਫ ਲੱਗਦਾ ਹੈ। ਉਹਨੂੰ ਵਾਸ਼ਨਾਵਾਂ ਇੰਨੀਆਂ ਪ੍ਰਭਾਵਿਤ ਕਰਦੀਆਂ ਹਨ ਕਿ ਉਹ ਨਾਮ ਭੁੱਲ ਹੀ ਜਾਂਦਾ ਹੈ, ਯਾਨੀ ਕਿ ਉਹ ਨਾਮ ਵੱਲੋਂ ਤਾਂ ਬਿਲਕੁਲ ਸੁੱਤਾ ਹੀ ਹੋਇਆ ਹੈ। ਦੁਨੀਆ ਦੇ ਵਰਗ ਦੁਨੀਆ ਵੱਲੋਂ ਜਾਗਿਆ ਹੋਇਆ ਹੈ ਔਰ ਨਾ ਹੀ ਸਤਿਗੁਰ ਕੇ ਆਗੇ ਮੁਰਸ਼ਿਦ ਕੇ ਕਦਮਾਂ ਵਿੱਚ ਫਰਿਆਦ ਕੀ, ਪਰ ਯਾਨੀ ਪਰਮਾਤਮਾ ਦੇ ਨਾ ਹੀ ਪਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਮੈਨੂੰ ਸਤਬੁੱਧੀ ਦਿਓ ਮਹਾਰਾਜ, ਆਪ ਜੀ ਦਾ ਨਾਮ ਜਪਾਂ। ਇਸ ਇਸਤਰੀ ਪੁਰਸ਼ ਦੋਨੋਂ ਕਾਮ ਨਦੀ ਮੇਂ ਡੂਬ ਗਏ ਔਰ ਸ਼ੈਤਾਨੀ ਕਾਮੋਂ ਮੇਂ ਦਬ ਗਏ। ਯਾਨੀ ਕਿ ਵਾਸ਼ਨਾਵਾਂ ਦੇ ਇਸਤਰੀ ਤੇ ਪੁਰਸ਼ ਜਿਹੜੇ ਸਨ ਉਹ ਵਾਸ਼ਨਾਵਾਂ ਵਿੱਚ ਦੱਬੇ ਹੋਏ ਹਨ, ਡੁੱਬ ਗਏ ਹਨ, ਇੰਨੇ ਡੁੱਬ ਗਏ ਹਨ ਕਿ ਉਹਨਾਂ ਨੂੰ ਪਤਾ ਹੀ ਨਹੀਂ ਕਿ ਨਾਮ ਪਰਮਾਤਮਾ ਵੀ ਪਰਮਾਤਮਾ ਦਾ ਨਾਮ ਵੀ ਲੈਣਾ ਹੈ। ਔਰ ਸ਼ੈਤਾਨੀ ਕੰਮਾਂ ਵਿੱਚ, ਯਾਨੀ ਕਿ ਉਲਟੇ ਕੰਮਾਂ ਵਿੱਚ ਉਹ ਰੁੱਝ ਗਏ। ਖਾਲਸਾ ਜੀ ਹੁਣ ਅੰਧੇਰ ਨਹੀਂ ਰਹਿਣਾ। ਜੋ ਬੇਗਾਨੀ ਇਸਤਰੀ ਸੇ ਭੋਗ ਕਰੇਗਾ, ਦਰਗਾਹ ਮੇਂ ਥੰਮ ਤਪਾਕਰ ਉਨ ਸਭ ਕੋ ਇਸਕੇ ਸਾਥ ਲਗਾਇਆ ਜਾਏਗਾ। ਸੋ ਮਹਾਰਾਜ ਜਿਹੜੇ ਵਚਨ ਕਰ ਰਹੇ ਹਨ, ਉਹ ਕਹਿ ਰਹੇ ਹਨ ਕਿ ਨਰਕ ਵਿੱਚ ਜਿਹੜਾ ਕੀ ਉਹਦੀ ਹਾਲਤ ਹੁੰਦੀ ਹੈ ਜਿਹੜਾ ਪਰਾਈ ਇਸਤਰੀ ਨਾਲ ਆਪਣਾ ਗਮਨ ਕਰਦਾ ਹੈ, ਰਮਨ ਕਰਦਾ ਹੈ।
ਉਹ ਇੱਕ ਥੰਮ ਨਰਕ ਹੈ ਜਿਹਦੇ ਵਿੱਚ ਅੱਗ ਹੀ ਅੱਗ ਹੈ। ਉਹਦੇ ਵਿੱਚ ਇੱਕ ਥੰਮ ਹੁੰਦਾ ਹੈ ਜਿਹੜਾ ਕਿ ਇਸਤਰੀ ਜਾਂ ਪੁਰਸ਼ ਦੇ ਰੂਪ ਵਿੱਚ ਬਣਾਇਆ ਜਾਂਦਾ ਹੈ, ਉਹ ਵੀ ਅੱਗ ਵਾਂਗੂ ਤਪ ਰਿਹਾ ਹੁੰਦਾ ਹੈ। ਇਸ ਯਾਤਨਾ ਸਰੀਰ ਨੂੰ ਉਸ ਨਾਲ ਉਸ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ ਅਤੇ ਉਸ ਨਾਲ ਲਗਾਇਆ ਜਾਂਦਾ ਹੈ। ਅਗਰ ਪੁਰਸ਼ ਹੈ ਤਾਂ ਇਸਤਰੀ ਰੂਪੀ ਥੰਮ ਨਾਲ ਉਸ ਨੂੰ ਲਗਾਇਆ ਜਾਂਦਾ ਹੈ ਜਿਹੜਾ ਅੱਗ ਵਾਂਗੂ ਤਪ ਰਿਹਾ ਹੁੰਦਾ ਹੈ, ਅਤੇ ਜੇ ਪੁਰਸ਼ ਹੈ ਤਾਂ ਉਸ ਨੂੰ ਇਸਤਰੀ ਰੂਪੀ ਥੰਮ ਨਾਲ ਲਗਾਇਆ ਜਾਂਦਾ ਹੈ। ਇਸਤਰੀ ਨੂੰ ਪੁਰਸ਼ ਦੇ ਪੁਰਸ਼ ਰੂਪੀ ਥੰਮ ਨਾਲ ਲਗਾਇਆ ਜਾਂਦਾ ਹੈ। ਇਸ ਤਰ੍ਹਾਂ ਉਹ ਜਲ ਜਲ ਕੇ ਉੱਥੇ ਤੜਫਦਾ ਹੈ, ਮਰਨਾ ਨਹੀਂ ਹੈ, ਕਿਉਂਕਿ ਇਹ ਯਾਤਨਾ ਸਰੀਰ ਹੈ। ਯਾਤਨਾ ਸਰੀਰ ਵਿੱਚ ਮਰਦਾ ਨਹੀਂ, ਸਿਰਫ ਯਾਤਨਾ ਹੀ ਭੁਗਤਦਾ ਹੈ। ਜਿੰਨਾ ਮਰਜ਼ੀ ਕਸ਼ਟ ਹੋਵੇ, ਬਸ ਕਸ਼ਟ ਹੀ ਭੁਗਤਦਾ ਹੈ। ਸੋ ਇੱਥੇ ਮਹਾਰਾਜ ਨੇ ਇਹ ਬੇਨਤੀ ਕੀਤੀ ਹੈ ਕਿ ਬੇਗਾਨਾ ਤਨ ਦੀ ਤਰਫ ਨਾ ਆਕਰਸ਼ਿਤ ਹੋਵੋ, ਨਹੀਂ ਤਾਂ ਇਹ ਸਜ਼ਾ ਨਰਕਾਂ ਵਿੱਚ ਜਾ ਕੇ ਆਪ ਨੂੰ ਭੁਗਤਣੀ ਪੈ ਸਕਦੀ ਹੈ। ਸਤਿਗੁਰੂ ਜੀ ਨੇ ਵੀ ਮੱਕੇ ਕੀ ਗੋਸ਼ਟ ਮੇਂ, ਸਤਿਗੁਰੂ ਨਾਨਕ ਜੀ ਨੇ ਵੀ ਮੱਕੇ ਕੀ ਗੋਸ਼ਟ ਮੇਂ ਹਾਜੀ ਰੁਕਨਦੀਨ ਸਾਹਿਬ ਕੋ ਕਹਾ ਕਿ ਰਵਨ ਪਰਾਈਆਂ ਔਰਤਾਂ ਤਪਤ ਥਨ ਤਪਤ ਥੰਮ ਗਲ ਲਾਹੇ। ਗੁਰੂ ਨਾਨਕ ਦੇਵ ਜੀ ਨੇ ਮਹਾਰਾਜ ਨੇ ਬਚਨ ਕੀਤੇ ਸੀ ਕਿ ਜਿਹੜੀਆਂ ਪਰਾਈਆਂ ਇਸ ਤਰ੍ਹਾਂ ਨਾਲ ਰਮਨ ਕਰਦਾ ਹੈ, ਉਹ ਤਪਦੇ ਹੋਏ ਥੰਮ ਨਾਲ ਲਾਏ ਜਾਂਦੇ ਹਨ, ਉਹਨਾਂ ਦੇ ਗਲ ਲਾਏ ਜਾਂਦੇ ਹਨ। ਸੋ ਇਹ ਉਹਨਾਂ ਨੇ ਮੱਕੇ ਵਿੱਚ ਹਾਜੀ ਰੁਕਨਦੀਨ ਨੂੰ ਵੀ ਇਹ ਜਿਹੜੇ ਵਚਨ ਕੀਤੇ ਸਨ ਉਹਨਾਂ ਨਾਲ, ਉਹਨਾਂ ਵਿੱਚੋਂ ਇੱਕ ਵਚਨ ਇਹ ਵੀ ਸੀਗਾ। ਜਾਂ ਅਸੀਂ ਜੇ ਗੁਰੂ ਦਾ ਪ੍ਰਮਾਣ ਲੈ ਲਈਏ ਤਾਂ ਪਰ ਧਨ ਪਰ ਧਨ ਪਰ ਹਰੇ ਤਾਂ ਕੇ ਨਿਕਟ ਵਸੇ ਨਰ ਹਰੇ। ਜਿਹੜਾ ਪਰਾਇਆ ਧਨ ਤਨ ਪਰਾਇਆ ਧਨ ਯਾਨੀ ਕਿ ਪਰਾਏ ਲੋਕਾਂ 'ਤੇ ਆਪਣੀ ਨਿਗਾਹ ਰੱਖਣੀ ਜਾਂ ਪਰਾਏ ਧਨ 'ਤੇ ਆਪਣੀ ਨੀਅਤ ਰੱਖਣੀ, ਇਹ ਮੇਰਾ ਹੋ ਜਾਵੇ, ਲੋਭ ਲਾਲਚ ਕਰਨਾ ਤੇ ਪਰਾਏ ਧਨ ਨੂੰ ਵਾਸ਼ਨਾ ਦੇ ਭਾਵ ਨਾਲ ਦੇਖਣਾ, ਉਹਦੇ ਕੋਲ ਅਗਰ ਇਹ ਉਹ ਬੰਦਾ ਇਹਨਾਂ ਦੋਨਾਂ ਚੀਜ਼ਾਂ ਨੂੰ ਛੱਡ ਦਿੰਦਾ ਹੈ ਤਾਂ ਪਰਮਾਤਮਾ ਉਹਦੇ ਨਜ਼ਦੀਕ ਵਸਦੇ ਹਨ।
ਤਾਂ ਸੰਗਤ तो भाग गई थी और पर चौकीदार होशनाक सिंह ਨਾ ਡਰਿਆ। तीन पहर इसी तरह हुई। ਸੰਧਿਆ ਸਮੇਂ ਹੋਸ਼ ਕਰ ਸੰਭਾਲੇ ਬੋਲੇ ਤਾਂ ਸ਼੍ਰੀਮਤੀ ਹੋਸ਼ਨਾਕ ਸਿੰਘ ਬੇਨਤੀ ਕੀਤੀ, ਬਚਨ ਕਰੀਏ, ਕਿਆ ਦਾਸ ਕੁਛ ਬੇਨਤੀ ਕਰ ਸਕਦਾ ਹੈ? ਤਾਂ ਉਸਨੇ ਬੇਨਤੀ ਕਰੀ ਕਿ ਸੱਚੇ ਪਾਤਸ਼ਾਹ ਜੀ, ਇਹ ਕਿਸ ਤਰ੍ਹਾਂ ਦਾ ਭਾਣਾ ਹੈ ਔਰ ਇਹਦਾ ਤੁਕ ਦਾ ਅਰਥ ਕੀ ਹੈ ਜਿਹੜਾ ਤੁਸੀਂ ਉੱਤੇ ਬਚਨ ਕੀਤਾ ਹੈ, ਗੁਰ ਪ੍ਰਮਾਣ ਦਿੱਤਾ ਹੈ ਕਿ ਪਰ ਧਨ ਤਨ ਪਰ ਧਨ ਪਰ ਹਰੇ ਤਾਂ ਕਿ ਨਿਕਟ ਵਸੇ ਨਰ ਹਰੇ। ਇਹਦਾ ਅਰਥ ਦੱਸੋ ਮਹਾਰਾਜ। ਤਾਂ ਮਹਾਰਾਜ ਨੇ ਕਿਹਾ ਕਿ ਤਨ ਮਨ ਧਨ ਅਰਪੋ ਤਿਸੈ ਪ੍ਰਭੂ ਮਿਲਾਵੈ ਮੋਹਿ, ਸੋ ਗੁਰ ਤੋ ਪਾਇਆ ਪਰ ਜੀ ਹਮ ਵਣਜਾਰੇ ਹੈ। ਕੁਛ ਤੁਕ ਦਾ ਅਰਥ ਜ਼ਾਹਰ ਹੋਵੇ। ਬਚਨ ਹੋਇਆ, ਭਾਈ ਸਾਹਿਬ, ਸੰਗਤ ਦੀ ਭਾਵਨਾ ਦੂਰ ਹੋ ਗਈ ਹੈ, ਬੇਮੁਖ ਸੰਗਤ ਸਿੱਖਾਂ ਦੇ ਘਰ ਫਿਰ ਜਨਮੇਗੀ। ਮਹਾਰਾਜ ਨੇ ਭਵਿੱਖਤ ਬਚਨ ਜਿਹੜੇ ਕੀਤੇ ਹਨ, ਉਹਦੇ ਵਿੱਚ ਇਹ ਵੀ ਕਿਹਾ ਕਿ ਸਿੱਖਾਂ ਦੇ ਘਰ ਫਿਰ ਜਿਹੜੇ ਹਨ ਉਹ ਸਿੱਖੀ ਨੂੰ ਬਦਨਾਮ ਕਰਨ ਵਾਲੇ ਜਿਹੜੇ ਔਲਾਦ ਅੱਗੇ ਹੋਵੇਗੀ, ਜਿਹੜਾ ਕਿ ਉਹਨਾਂ ਨੂੰ ਦੁੱਖ ਪਹੁੰਚਾਉਣਗੇ, ਤਾਂ ਉਹਨਾਂ ਨੂੰ ਪਤਾ ਲੱਗੇਗਾ ਕਿ ਗੁਰੂ ਨੇ ਗੁਰੂ ਨੇ ਸਹੀ ਕਿਹਾ ਸੀਗਾ। ਭਾਈ ਦੇਵੀ ਕਾ ਯੁੱਧ ਹੁਆ ਥਾ। ਅਸੁਰ ਭਾਗ ਭਾਗ ਕੇ ਅਸੁਰ ਜਾਏ ਆਪਣੇ ਗੁਰੂ ਕੋਲ, ਆਪਣੇ ਗੁਰੂ ਕੋਲ ਉਹ ਭੱਜ ਕੇ ਗਏ। ਜਿਹੜਾ ਭਾਗ ਭਾਰਗ ਮੋਢੀ ਸੀਗਾ ਉਹਨਾਂ ਦਾ, ਅਸੁਰਾਂ ਦਾ, ਉਹ ਆਪਣੇ ਗੁਰੂ ਕੋਲ ਗਏ। ਉਹਨਾਂ ਕਿਹਾ ਕਿ ਡਰੋ ਨਹੀਂ, ਤਪ ਕਰ ਰਾਜ ਕਰ ਦਿਖਾਵਾਂਗਾ। ਉਹ ਕਿਹਾ, ਉਹਨੇ ਗੁਰੂ ਨੇ ਕਿਹਾ ਮੈਂ ਆਪਣੇ ਬਲ ਨਾਲ ਤੁਹਾਨੂੰ ਰਾਜ ਦਿਵਾਵਾਂਗਾ। ਤਾਂ ਤਪ ਕੇ ਤਿਆਗ ਕਰਦਿਆਂ ਦੁਆਪਰ ਯੁੱਗ ਬੀਤਿਆ। ਜਦੋਂ ਦੁਆਪਰ ਯੁੱਗ ਬੀਤਿਆ, ਤੀ- ਤੀਸਰਾ ਯੁੱਗ ਯੁੱਗ ਜਿਹੜਾ ਸੀਗਾ ਉਹ ਬੀਤਿਆ। ਜਦੋਂ ਦੁਆਪਰ ਯੁੱਗ ਬੀਤਿਆ ਤਾਂ ਅਸੁਰ ਤੁਰਕ ਸੰਗ ਆ ਹੋਏ, ਯਾਨੀ ਤੁਰਕਾਂ ਨਾਲ ਆ ਕੇ ਅਸੁਰ ਜਿਹੜੇ ਸੀਗੇ, ਰਾਖਸ਼ ਸੀ, ਉਹਨਾਂ ਨਾਲ ਆ ਕੇ ਮਿਲ ਗਏ ਤੇ ਧਰਮ ਦੇ ਕਰਮ ਜਿਹੜੇ ਹਨ ਤਪ ਤੇ ਜੱਗ ਕਰਨ ਲੱਗ ਪਏ ਜਿਹੜੇ ਰਾਖਸ਼ ਸੀਗੇ। ਤਾਂ ਦੇਵਤਿਆਂ ਦਾ ਧਰਮ ਵੀ ਜਿਹੜਾ ਉਹ ਡਗਮਗਾਇਆ, ਜਿਹੜੇ ਉਹ ਜੱਗ ਕਰਦੇ ਸੀਗੇ ਉਹਨਾਂ ਵਿੱਚ ਬੜਾ ਵਿਘਨ ਪਿਆ। ਤਾਂ ਦੇਵਤੇ ਬ੍ਰਹਮਾ ਪਾਸ ਜਾ ਕੇ ਬੇਨਤੀ ਕੀਤੀ, ਬ੍ਰਹਮਾ ਤੇ ਵਿਸ਼ਨੂੰ ਪਾਸ ਜਾ ਕੇ ਬੇਨਤੀ ਕੀਤੀ ਕਿ ਰੱਖ ਲਵੋ ਅਸੁਰਾਂ ਦਾ ਜਿਹੜਾ ਸ਼ੁਭ ਕਰਮ ਜਿਹੜਾ ਉਹਨਾਂ ਦਾ ਛਡਾਓ ਕਿਸੇ ਤਰ੍ਹਾਂ, ਕਿਉਂਕਿ ਸਾਡੇ ਕਰਮ ਵਿੱਚ ਬੜੀ ਔਕੜ ਪਾ ਰਿਹਾ ਹੈ। ਅਗਰ ਉਹਨਾਂ ਕੋਲ ਸ਼ਕਤੀ ਕੋਈ ਆ ਆ ਜਾਂਦੀ ਹੈ ਤਾਂ ਉਹਦੇ ਨਾਲ ਉਹ ਸਾਡੇ ਲਈ ਵੱਡੀ ਮੁਸੀਬਤ ਖੜ੍ਹੀ ਕਰ ਸਕਦੇ ਹਨ। ਤਾਂ ਵਿਸ਼ਨ ਨੇ ਦੇਵਤੇ ਨੂੰ ਕਿਹਾ ਕਿ ਤੁਸੀਂ ਜਾਓ, ਤਸੱਲੀ ਦਿੱਤੀ ਕਿ ਅਸੀਂ ਇਹਦੇ ਬਾਰੇ ਕੁਝ ਨਾ ਕੁਝ ਸੋਚਦੇ ਹਾਂ। ਤਾਂ ਪਿੱਛੋਂ ਬੁੱਧ ਅਵਤਾਰ ਹੋਇਆ। ਅਪਵਿੱਤਰ ਮੂਰਤ ਵੇਦ ਤੇ ਬਾਹਰਾ ਭੇਖ। ਵੇਦ ਜਗ ਕਰਮ ਦੀ ਨਿੰਦਾ ਕਰਤੇ ਕਰਤੇ उन असुरों को ਜਾਈ ਕੇ ਦਰਸ਼ਨ ਦਿਆ। ਬਚਨ ਰਮਣੀਕ ਮੋਹਨੀ ਕਰ ਵਸ ਲਿਆ। ऐसे मीठे वचन बोले कि सबका हृदय भाव भक्ति और श्रेष्ठ कर्मों से फेर दिया। ਜਿਹੜੇ ਅਸੁਰ ਸੀ, ਉਹਨਾਂ ਦੇ ਕੋਲ ਉਹ ਵੇਸ਼, ਮੋਹਣੀ ਦਾ ਵੇਸ ਧਾਰਨ ਕਰਕੇ ਗਏ ਅਤੇ ਉਹਨਾਂ ਦਾ ਜਿਹੜਾ ਜੱਗ ਸੀ ਉਹ ਭੰਗ ਕਰ ਦਿੱਤਾ। ਉਹਨਾਂ ਨੂੰ ਆਪਣੇ ਮੋਹ ਲਿਆ, ਜਿੱਦਾਂ ਮੋਹ ਕਹਿੰਦੇ ਹਨ, ਆਪਣੀ ਤਰਫ ਲਗਾ ਲਿਆ। ਤਮਾਮ ਧਰਮ ਕਰਮ ਕੋ ਉਨਸੇ ਛੁਡਾ ਦਿੱਤਾ। ਸਰਬ ਧਰਮ ਛੁਡਾਏ ਦਿਖਾਇਆ, ਧਰਮ ਕਾ ਜ਼ੋਰ ਔਰ ਦੂਰ ਹੁਆ। ਧਰਮ ਕਾ ਜ਼ੋਰ ਔਰ ਅਤੇ ਦੌਰ ਦੂਰ ਹੁਆ। ਜਿਹੜਾ ਉਹ ਧਰਮ ਦਾ ਕਰਮ ਕਰਦੇ ਸੀਗੇ, ਉਹ ਉਹਨਾਂ ਤੋਂ ਛੁਡਾ ਲਿਆ ਤੇ ਫਿਰ ਉਹ ਦੁਬਾਰਾ ਇੱਧਰ ਨਾ ਲੱਗ ਸਕੇ। ਤਾਂ ਦੇਵਤੇ ਦੇਖ ਕੇ ਲੱਗੇ ਮਾਰਨ। ਜਦੋਂ ਉਹਨਾਂ ਨੇ ਦੇਵਤਿਆਂ ਨੂੰ ਦੇਖਿਆ ਤਾਂ ਉਹਨਾਂ ਨੂੰ ਮਾਰਨ ਲੱਗੇ। ਭਾ ਭੱਜ ਕੇ ਬ੍ਰਾਹਮਣ ਗੁਰ ਤਿਰਿਆ ਦੇਸ ਜਾਏ ਛਿਪਿਆ। ਤਿਰਿਆ ਦੇਸ ਵਿੱਚ ਜਾ ਕੇ ਛਿਪ ਗਏ। ਤਿੰਨਾਂ ਨੂੰ ਪੁਰਖ ਦੁਰਲੱਭ ਥਾ। ਤਾਂ ਦੋਏ ਰਾਣੀਆਂ ਜਿਹੜੀਆਂ ਸੀਗੀਆਂ, ਤਿਨ ਕੋ ਗਰਭ ਹੁਆ। ਜਦ ਪਿੱਛੇ ਨੂੰ ਆਵਣ ਲੱਗਾ ਤਾਂ ਉਹਨਾਂ ਪੁੱਛਿਆ, कैसे पलेंगे? बालकों का नाम और देश अपना दिखाइए। अर्थात बालकों का क्या नाम रखेंगे, आपका कौन सा देश है, कहाँ लड़के जावें और कौन सा नाम ठाम कहें। ਬੋਲਿਆ, ਰਿਖ ਈਸ਼ਤ ਈਸਾ ਹੋਏਗਾ, ਮੂਸੇ ਕਾ ਬੀਜ ਮੂਸਾ ਹੋਏਗਾ। इन्हें को सर्वशक्ति शक्त दी। अरे हमारा देश मन्नू का देश है, ਉਸ ਦੇਸ਼ ਇਹਨਾਂ ਦੀ ਸੰਤਾਨ ਪਹੁੰਚੇਗੀ। ਪੁਰਖ ਔਰ ਅਰਬਲਾ ਰਾਜ ਭੋਗेंगे, ਸੌ ਸਾਲ ਤੱਕ ਹਮਾਰੇ ਦੇਸ਼ ਜਿਹੜਾ ਸੀਗਾ ਇਨਕਾ ਰਾਜ ਹੋਵੇਗਾ। ਇਸ ਲਈ ਅੰਗਰੇਜ਼ੋਂ ਕਾ ਰਾਜ ਜਿਹੜਾ ਸੀਗਾ ਸੌ ਸਾਲ ਤੱਕ ਇੱਥੇ ਰਿਹਾ। और महापुरुषों के वचन अनुसार रहना चाहिए था। फिर कर आए थे ਤਾਂ ਫਰੰਗੀ ਫਰਾਂਸੀਸੀ ਕਹਾਵੇਂਗੇ। ਸੋ ਇਹ ਜਿਹੜੀ ਸਾਖੀ ਸੀਗੀ ਇੱਥੋਂ ਤੱਕ ਪੂਰੀ ਹੁੰਦੀ ਹੈ ਜੀ। ਚੌਦ੍ਹਵੀਂ ਸਾਖੀ ਜਿਹੜੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।